ਆਪਾਂ ਸਾਡੇ ਨਾਲ ਦੀ ਅਗਲੀ ਜਾ ਕੇ ਵੀ ਜਨਾਨੀ ਰਹਿੰਦੀ ਆ, ਉਹਨੇ ਮੈਨੂੰ ਆਪਣੇ ਘਰ ਵਾਲੇ ਮੇਰੇ ਘਰ ਵਾਲੇ ਨੂੰ ਆਪਣੀ ਗੱਲਾਂ 'ਚ ਫਸਾਇਆ ਸੀ।
ਹੂੰ
ਠੀਕ ਹੈ, ਫਸਾ ਫਸੂ ਕੇ ਇਹਦੇ ਘਰ ਵਾਲੇ ਨੇ ਕੁਛ ਦੇ ਕੇ ਇਹਨੂੰ ਮਾਰਤਾ। ਦੋਨੇ ਜਣੇ ਰਲੇ ਆ, ਦੋਨਾਂ ਜੀਆਂ ਦੇ ਕੇ ਕੁਛ ਮਾਰਤਾ ਇਹਨੂੰ। ਚੰਗਾ ਭਲਾ ਘਰੋਂ ਗਿਆ ਵਾ, ਫੋਨ ਕਰਕੇ ਬੁਲਾ ਲਿਆ ਇਹਨੇ, ਸੱਦ ਲਿਆ ਵਾ।
ਹੂੰ ਹੂੰ
ਬਾਰਾਂ ਵਜੇ ਜਦੋਂ ਆਏ, ਬੇਹੋਸ਼ੀ ਦੀ ਹਾਲਤ 'ਚ ਘਰ ਆਏ ਆ। ਉਹਨੂੰ ਤਿੰਨ ਸਾਲ ਤੋਂ ਚਾਰ ਸਾਲ ਤੋਂ ਗੱਲਬਾਤ ਆ, ਚਾਰ ਸਾਲ ਹੋ ਗਏ ਸਾਡੇ ਘਰ ਲੜਾਈ ਮੁੱਕਦੀ ਨਹੀਂ।
ਫੋਨ ਕਰਕੇ ਬੁਲਾ ਲਿਆ ਮੇਰੇ ਪੁੱਤ ਨੂੰ, ਮੁੜ ਕੇ ਕੁਛ ਦੇ ਤਾ ਮੇਰੇ ਪੁੱਤ ਨੂੰ। ਤਿੰਨ ਸਾਲ ਹੋ ਗਏ ਸੀ ਤੇ ਹੁਣ ਕਹਿੰਦਾ ਸੀ ਮੈਂ ਆਪਣੀ ਘਰ ਦੀ ਨੂੰ ਰੱਖਣਾ, ਤੈਨੂੰ ਨੀ ਰੱਖਣਾ।
ਹੂੰ
ਆਂਦੇ ਤੇਰਾ ਮੁੰਡਾ ਟੋਟੇ ਕਰਕੇ ਮਾਰਨਾ ਮੈਂ।
ਹੂੰ
ਮੈਂ ਕਿਹਾ ਜਦੋਂ ਮਾਰੋਗੇ ਉਦੋਂ ਵੇਖ ਲਊ, ਮੈਨੂੰ ਨਹੀਂ ਪਤਾ ਜ਼ਹਿਰ ਦੇ ਦੇਣੀ ਇਹਨਾਂ ਮੇਰੇ ਪੁੱਤ ਨੂੰ।
ਮਾਮਲਾ ਅੰਮ੍ਰਿਤਸਰ ਦੇ ਅਧੀਨ ਆਉਂਦੇ ਸੁਲਤਾਨਵਿੰਡ ਇਲਾਕੇ ਦਾ ਹੈ, ਜਿੱਥੋਂ ਦੇ ਰਹਿਣ ਵਾਲੇ ਇੱਕ ਵਿਅਕਤੀ ਦੀ ਪ੍ਰੇਮ ਸੰਬੰਧਾਂ ਦੇ ਚੱਲਦਿਆਂ ਮੌਤ ਹੋ ਜਾਣ ਦਾ ਸਮਾਚਾਰ ਪ੍ਰਾਪਤ ਹੋਇਆ ਹੈ। ਜਾਣਕਾਰੀ ਮੁਤਾਬਕ ਮ੍ਰਿਤਕ ਹਰਦੇਵ ਸਿੰਘ ਦੇ ਉਸਦੇ ਹੀ ਗੁਆਂਢ ਦੇ ਵਿੱਚ ਕਿਸੇ ਔਰਤ ਦੇ ਨਾਲ ਨਾਜਾਇਜ਼ ਸਬੰਧ ਚੱਲਦੇ ਸਨ, ਜਿਸ ਦੇ ਚੱਲਦਿਆਂ ਉਹਨਾਂ ਦੇ ਘਰ ਗਿਆ ਤੇ ਜਦੋਂ ਉਸ ਔਰਤ ਦੇ ਘਰੋਂ ਵਾਪਸ ਪਰਤਿਆ ਤਾਂ ਉਸ ਦੀ ਅਚਾਨਕ ਮੌਤ ਹੋ ਜਾਂਦੀ ਹੈ। ਅਜਿਹਾ ਉਸਦੇ ਪਰਿਵਾਰਕ ਮੈਂਬਰਾਂ ਦਾ ਕਹਿਣਾ ਹੈ ਕਿ ਮ੍ਰਿਤਕ ਹਰਦੇਵ ਸਿੰਘ ਦੀ ਪਤਨੀ ਅਤੇ ਮਾਂ ਨੇ ਵੀ ਇਸ ਘਟਨਾ ਬਾਬਤ ਜਦੋਂ ਮੀਡੀਆ ਨਾਲ ਗੱਲਬਾਤ ਕੀਤੀ ਤਾਂ ਉਹਨਾਂ ਦੱਸਿਆ ਕਿ ਉਸ ਔਰਤ ਦੇ ਘਰੋਂ ਉਹ ਜਦੋਂ ਵਾਪਸ ਆਇਆ ਤਾਂ ਬੇਹੋਸ਼ੀ ਦੀ ਹਾਲਤ ਦੇ ਵਿੱਚ ਸੀ ਤੇ ਅਜਿਹੇ ਇਲਜ਼ਾਮ ਲਗਾਏ ਜਾ ਰਹੇ ਨੇ ਕਿ ਉਸ ਵਿਅਕਤੀ ਨੂੰ ਉਸ ਔਰਤ ਦੇ ਵੱਲੋਂ ਨਸ਼ੀਲਾ ਪਦਾਰਥ ਜਾਂ ਜ਼ਹਿਰੀਲਾ ਪਦਾਰਥ ਖਵਾਉਣ ਦੇ ਇਲਜ਼ਾਮ ਜਿਹੜੇ ਕਿ ਲਗਾਏ ਜਾ ਰਹੇ ਨੇ। ਤਾਂ ਹੋਰ ਗੱਲਬਾਤ ਕਰਦਿਆਂ ਉਹਨਾਂ ਨੇ ਮੀਡੀਆ ਨੂੰ ਕੀ ਦੱਸਿਆ, ਆਓ ਸੁਣਦੇ ਹਾਂ।
ਕਿੰਨੇ ਕਿੰਨੇ ਕਿਹੜੇ ਸਪਾਇਰ ਹੋਏ, ਕੀ ਲੱਗਦੇ ਸੀ?
ਮੇਰੇ ਹਸਬੈਂਡ ਐਕਸਪਾਇਰ ਹੋਏ ਆ।
ਹਾਂਜੀ।
ਆਪਾਂ ਸਾਡੇ ਨਾਲ ਦੀ ਅਗਲੀ ਜਾ ਕੇ ਵੀ ਜਨਾਨੀ ਰਹਿੰਦੀ ਆ, ਉਹਨੇ ਮੈਨੂੰ ਆਪਣੇ ਘਰ ਵਾਲੇ ਮੇਰੇ ਘਰ ਵਾਲੇ ਨੂੰ ਆਪਣੀ ਗੱਲਾਂ 'ਚ ਫਸਾਇਆ ਸੀ।
ਹੂੰ ਹੂੰ
ਠੀਕ ਹੈ, ਫਸਾ ਫਸੂ ਕੇ ਇਹਦੇ ਘਰ ਵਾਲੇ ਨੇ ਕੁਛ ਦੇ ਕੇ ਇਹਨੂੰ ਮਾਰਤਾ ਬਸ।
ਹੂੰ
ਦੋਨੇ ਜਣੇ ਰਲੇ ਆ, ਦੋਨਾਂ ਜੀਆਂ ਦੇ ਕੇ ਕੁਛ ਮਾਰਤਾ ਇਹਨੂੰ। ਚੰਗਾ ਭਲਾ ਘਰੋਂ ਗਿਆ ਵਾ, ਦਸ ਵਜੇ ਘਰੇ ਗਏ, ਦਸ ਵਜੇ ਗਏ, ਬਾਰਾਂ ਵਜੇ ਜਦੋਂ ਆਏ ਆ
ਹੂੰ ਹੂੰ
ਫੋਨ ਕਰਕੇ ਬੁਲਾ ਲਿਆ।
ਤੇ ਫੋਨ ਕਰਕੇ ਬੁਲਾ ਲਿਆ ਇਹਨੇ, ਸੱਦ ਲਿਆ ਵਾ।
ਹੂੰ
ਬਾਰਾਂ ਵਜੇ ਜਦੋਂ ਆਏ, ਬੇਹੋਸ਼ੀ ਦੀ ਹਾਲਤ 'ਚ ਘਰ ਆਏ ਆ। ਪਤਾ ਨਹੀਂ ਕੀ ਖਵਾਤਾ ਇਹਨਾਂ ਨੇ ਬਸ।
ਹੂੰ ਤੁਹਾਡੇ ਹਸਬੰਡ ਕੋਈ ਨਸ਼ਾ ਪੱਤਾ ਕਰਦੇ ਸੀ ਜਾਂ?
ਨਾ ਨਾ, ਕੁਛ ਨਹੀਂ,
ਨਹੀਂ ਨਹੀਂ, ਕੁਛ ਨਹੀਂ ਖਾਂਦੇ, ਕੁਛ ਨਹੀਂ ਖਾਂਦੇ,
ਤੇ ਕਿਹੜੀ
ਕੁਛ ਨਹੀਂ
ਕੁਛ ਨਹੀਂ ਖਾਂਦੇ।
ਜਨਾਨੀ ਨਾਲ ਉਹ ਕਿੱਥੇ ਰਹਿੰਦੇ ਸੀ ਤੇ ਕਿੰਨੇ ਚਿਰ ਤੋਂ ਗੱਲਬਾਤ ਸੀ?
ਕਰਦੇ। ਉਹ ਜਨਾਨੀ ਗਲਤ ਹੀ ਉਹਦੇ ਨਾਲ।
ਕਿੰਨੇ ਚਿਰ ਤੋਂ ਗੱਲਬਾਤ ਸੀਗੀ?
ਉਹਨੂੰ ਤਿੰਨ ਸਾਲ ਤੋਂ ਚਾਰ ਸਾਲ ਤੋਂ ਗੱਲਬਾਤ ਆ, ਚਾਰ ਸਾਲ ਹੋ ਗਏ ਸਾਡੇ ਘਰ ਲੜਾਈ ਮੁੱਕਦੀ ਨਹੀਂ।
ਹੂੰ
ਜਨਾਨੀ ਨੇ ਇਹਨੇ ਕੁਛ ਦੇ ਦਿੱਤਾ ਉਹਨੂੰ, ਕਹਿੰਦੀ ਵੀ ਫੋਨ ਵੀ ਕਰਵਾਇਆ ਸੀ ਕਿਸੇ ਤੋਂ, ਕਹਿੰਦਾ ਕਹਿੰਦੀ ਰੱਖੀ ਤੈਨੂੰ ਮੈਂ ਮਰਵਾ ਦੇਣਾ ਵਾ,
ਹੂੰ
ਜੇ ਤੂੰ
ਹੂੰ
ਜੇ ਤੂੰ ਜੇ ਤੂੰ ਮਨਪ੍ਰੀਤ ਰੱਖਣਾ ਜਾਂ ਮੈਨੂੰ ਰੱਖ ਲਾ, ਮਨਪ੍ਰੀਤ ਨੂੰ ਜਾਣ ਦੇ, ਜੇ ਮੈਨੂੰ ਨਾ ਰੱਖਿਆ ਤੇ ਤੈਨੂੰ ਮੈਂ ਮਰਵਾ ਦੇਣਾ ਈ।
ਮਨਪ੍ਰੀਤ ਨੂੰ ਰੱਖਣਾ ਤੇ
ਮੈਨੂੰ ਦੱਸਿਆ
ਹੂੰ
ਤੇ ਮਰਵਾ ਹੀ ਦਿੱਤਾ ਉਹਨੂੰ।
ਵੀ, ਮਰਵਾ ਹੀ ਦਿੱਤਾ ਮੇਰੇ ਲੱਕੀ ਨੂੰ ਉਹਨੂੰ।
ਕੀ ਕੀ ਨਾਮ ਕੀ ਸੀ ਜੀ ਉਹਨਾਂ ਦਾ?
ਉਹਦਾ ਨਾਂ ਖੁਸ਼ਦੀਪ ਕੌਰ ਖੁਸ਼ੀ।
ਫੋਨ ਕਰਕੇ ਬੁਲਾ ਲਿਆ ਮੇਰੇ ਪੁੱਤ ਨੂੰ, ਮੁੜ ਕੇ ਕੁਛ ਦੇ ਤਾ ਮੇਰੇ ਪੁੱਤ ਨੂੰ।
ਕਿੰਨੇ ਬੁਲਾਇਆ ਜੀ ਫੋਨ ਕਰਕੇ?
ਖੁਸ਼ੀ ਨੇ ਤੇ ਗੁਰਮੀਤ ਨੇ ਤੇ ਕਾਕੇ ਨੇ, ਇਹਨਾਂ ਨੇ ਬੁਲਾ ਕੇ ਮੇਰੇ ਪੁੱਤ ਨੂੰ ਕੁਛ ਦੇ ਤਾ ਵਾ।
ਹੂੰ ਹੂੰ ਹੂੰ
ਤੇ ਮੈਂ ਰੋਂਦਾ ਇੱਦਾਂ ਆਇਆ ਬਸ, ਜਦੋਂ ਖਾਧਾ ਵਾ ਸਾਨੂੰ ਪਤਾ ਨਹੀਂ ਲੱਗਾ ਤੇ ਬਸ ਪਤਾ ਨਹੀਂ ਕੀ ਦੇ ਤਾ ਮੁੜ ਕੇ।
ਹੂੰ ਕਿੰਨੇ ਚਿਰ ਤੋਂ ਗੱਲਬਾਤ ਸੀਗੀ ਉਹ?
ਇਹਨਾਂ ਦੀ ਤਿੰਨ ਸਾਲ ਹੋ ਗਏ ਸੀ ਤੇ ਹੁਣ ਕਹਿੰਦਾ ਸੀ ਮੈਂ ਆਪਣੀ ਘਰ ਦੀ ਨੂੰ ਰੱਖਣਾ, ਤੈਨੂੰ ਨੀ ਰੱਖਣਾ।
ਹੂੰ ਹੂੰ
ਤੇ ਇੱਥੋਂ ਹੀ ਉਹਨੇ ਵੈਰ ਕੱਢਿਆ।
ਹੂੰ ਪਹਿਲਾਂ ਕੋਈ ਧਮਕੀ ਜਾਂ ਲੜਾਈ ਲੜੂਈ ਹੋਈ?
ਧਮਕੀ ਲਾਉਂਦੇ ਸੀ, ਆਂਦੇ ਟੋਟੇ ਗੁਰਮੀਤ ਕਾਕਾ ਤੇ ਗੁਰਮੀਤ ਆਂਦੇ ਤੇਰਾ ਮੁੰਡਾ ਟੋਟੇ ਕਰਕੇ ਮਾਰਨਾ ਮੈਂ।
ਕਿ ਕਿੰਨਾ ਵੱਲੋਂ ਧਮਕੀ? ਹੂੰ ਕੀ ਕਹਿੰਦੇ ਸੀ? ਕੀ ਕਹਿੰਦੇ ਸੀਗੇ? ਹੂੰ।
ਮੈਂ ਕਿਹਾ ਜਦੋਂ ਮਾਰੋਗੇ ਉਦੋਂ ਵੇਖ ਲਊ, ਮੈਨੂੰ ਨਹੀਂ ਪਤਾ ਜ਼ਹਿਰ ਦੇ ਦੇਣੀ ਇਹਨਾਂ ਮੇਰੇ ਪੁੱਤ ਨੂੰ। ਇਨਸਾਫ ਦਵਾਓ ਸਾਨੂੰ ਹੁਣ।
ਤੁਸੀਂ ਪੁਲਿਸ ਨੂੰ ਕੰਪਲੇਂਟ ਕੀਤੀ ਹੈ? ਕੀ ਮੰਗ ਕੀ ਕਰਦੇ ਪ੍ਰਸ਼ਾਸਨ?
ਹਾਂਜੀ। ਮੰਗ ਕੀ, ਉਹਨਾਂ ਮੈਨੂੰ ਲੱਗਦਾ ਪੈਸੇ ਖਾ ਲਏ ਉਧਰ ਪੁਲਿਸ ਵਾਲਿਆਂ ਨੇ, ਗੱਲ ਨਹੀਂ ਸੁਣਦਾ ਸਾਡੀ।
ਹੂੰ।
ਪੁਲਿਸ ਵਾਲਿਆਂ ਨੇ ਪੈਸੇ ਖਾ ਲਏ ਆ।
ਤੇ ਪੁਲਿਸ ਨੂੰ ਤੁਸੀਂ ਦੱਸਿਆ ਸਾਰੀ ਗੱਲਬਾਤ? ਕੀ ਕਹਿੰਦੀ ਪੁਲਿਸ?
ਨਹੀਂ, ਮੈਂ ਨਹੀਂ ਗਈ, ਉਹ ਗਏ ਬਸ ਦ- ਬੰਦੇ ਬੰਦੇ ਗਏ, ਮੈਂ ਨਹੀਂ ਗਈ ਉੱਥੇ।
ਹੁਣ ਮੰਗ ਕੀ ਕਰਦੇ ਪ੍ਰਸ਼ਾਸਨ?
ਮੰਗ ਮੈਂ ਇਹ ਕਹਿੰਦੀ, ਮੈਨੂੰ ਇਨਸਾਫ ਚਾਹੀਦਾ, ਮੇਰੇ ਇਹਨਾਂ ਤਿੰਨੇ ਜਾਣੇ ਪਰਚੇ 'ਚ ਚਾਹੀਦੇ, ਅੰਦਰ ਜੇਲ੍ਹ 'ਚ ਚਾਹੀਦੇ ਮੈਂ।
ਹਾਲਾਂਕਿ ਮ੍ਰਿਤਕ ਹਰਦੇਵ ਸਿੰਘ ਦਾ ਇੱਕ ਲੜਕਾ ਤੇ ਇੱਕ ਲੜਕੀ ਹੈ ਤੇ ਉਹ ਆਪਣੇ ਪਿੱਛੇ ਇੱਕ ਆਪਣੀ ਮਾਂ ਤੇ ਪਤਨੀ ਨੂੰ ਵੀ ਛੱਡ ਗਿਆ ਹੈ। ਇਸ ਮੌਕੇ ਪੁਲਿਸ ਅਧਿਕਾਰੀ ਨਾਲ ਜਦੋਂ ਗੱਲਬਾਤ ਕੀਤੀ ਤਾਂ ਉਹਨਾਂ ਕੀ ਦੱਸਿਆ ਇਸ ਮਾਮਲੇ ਬਾਬਤ, ਆਓ ਸੁਣੋ।
ਇਹਦੇ 'ਚ ਹਰਦੇਵ ਸਿੰਘ ਦੀਪੂ ਹੈ, ਸਾਡੇ ਸ਼ਹੀਦ ਊਧਮ ਸਿੰਘ ਨਗਰ ਦਾ ਰਹਿਣ ਵਾਲਾ। ਉਹਦੇ ਪਰਿਵਾਰ ਵੱਲੋਂ ਇਨਫੋਰਮੇਸ਼ਨ ਮਿਲੀ ਸੀ ਵੀ ਸ਼ੱਕੀ ਹਾਲਾਤ 'ਚ ਉਹਦੀ ਡੈਥ ਹੋਈ ਹੈ। ਉਹਦੀ ਬਾਡੀ ਸ਼੍ਰੀ ਗੁਰੂ ਰਾਮਦਾਸ ਹਸਪੀਟਲ ਸੀ, ਉੱਥੋਂ ਲੈ ਕੇ ਫਿਰ ਉਹਦਾ ਪੋਸਟਮਾਰਟਮ ਵਗੈਰਾ ਕਰਾਇਆ ਗਿਆ। ਹੁਣ ਰਿਪੋਰਟ ਦੀ ਵੇਟ ਹੋ ਰਹੀ ਹੈ, ਰਿਪੋਰਟ ਆਊਗੀ, ਉਹਦੇ ਮੁਤਾਬਕ ਬਣਦੀ ਕਾਰਵਾਈ ਕੀਤੀ ਜਾਊ।
Chardikla Time TV ਲਈ ਅੰਮ੍ਰਿਤਸਰ ਤੋਂ ਬਬਲੂ ਮਹਾਜਨ ਦੀ ਰਿਪੋਰਟ।